ਚੜ੍ਹਦੀ ਕਲਾ ਪੰਜਾਬ ਨਿਊਜ਼ ਤੇ ਆਪ ਸਭ ਦਾ ਸਵਾਗਤ ਹੈ। ਗੁਰਦਾਸਪੁਰ ਦੇ ਵਾਰਡ ਨੰਬਰ ਚੌਵੀ ਵਿੱਚ ਪੈਂਦੀ ਐਚਆਰਏ ਕਲੋਨੀ ਵਿੱਚ ਲੋਕਾਂ ਨੇ ਮਹਿੰਗੇ ਪਲਾਟ ਇਹ ਸੋਚ ਕੇ ਖਰੀਦੇ ਸਨ ਕਿ ਸਾਫ਼ ਸੁਥਰਾ ਇਲਾਕਾ ਹੋਏਗਾ ਤੇ ਇੱਥੇ ਉਹ ਆਪਣੇ ਸਾਫ਼ ਸੁਥਰੇ ਸੁਪਨਿਆਂ ਦੇ ਘਰ ਬਣਾਉਣਗੇ। ਲੱਖਾਂ ਕਰੋੜਾਂ ਰੁਪਏ ਲਗਾ ਕੇ ਉਹਨਾਂ ਨੇ ਘਰ ਤਾਂ ਬਣਾ ਲਏ, ਪਰ ਪੰਦਰਾਂ ਸਾਲ ਬਾਅਦ ਵੀ ਕਲੋਨੀ ਮੁੱਢਲੀਆਂ ਸਹੂਲਤਾਂ ਤੋਂ ਵਾਂਝੀ ਹੈ। ਕਲੋਨੀ ਵਿੱਚ ਸੀਵਰੇਜ ਤਾਂ ਪਿਆ ਹੈ, ਪਰ ਅਕਸਰ ਬੰਦ ਰਹਿੰਦਾ ਹੈ। ਪਿਛਲੇ ਕਰੀਬ ਤਿੰਨ ਮਹੀਨਿਆਂ ਤੋਂ ਕਲੋਨੀ ਦੀ ਇੱਕ ਗਲੀ ਵਿੱਚ ਸੀਵਰੇਜ ਦਾ ਪਾਣੀ ਖੜਾ ਹੈ, ਜੋ ਕਈ ਬਿਮਾਰੀਆਂ ਨੂੰ ਸੱਦਾ ਦੇ ਰਿਹਾ ਹੈ। ਕਲੋਨੀ ਦੀਆਂ ਸੜਕਾਂ ਬੁਰੀ ਤਰ੍ਹਾਂ ਨਾਲ ਟੁੱਟ-ਫੁੱਟ ਗਈਆਂ ਹਨ ਅਤੇ ਬਰਸਾਤ ਦੇ ਦਿਨਾਂ ਵਿੱਚ ਕਈ-ਕਈ ਦਿਨ ਬਰਸਾਤ ਰੁਕਣ ਤੋਂ ਬਾਅਦ ਵੀ ਇਹਨਾਂ ਗਲੀਆਂ ਵਿੱਚ ਪਾਣੀ ਖੜਾ ਰਹਿੰਦਾ ਹੈ। ਇਹੋ ਨਹੀਂ, ਕਲੋਨੀ ਨੂੰ ਆਪਣਾ ਟਰਾਂਸਫਾਰਮਰ ਵੀ ਹਜੇ ਤੱਕ ਪਾਵਰਕੌਮ ਵੱਲੋਂ ਨਹੀਂ ਦਿੱਤਾ ਗਿਆ, ਜਿਸ ਕਾਰਨ ਕਲੋਨੀ ਵਾਸੀਆਂ ਨੂੰ ਵੱਡੇ ਨੁਕਸਾਨ ਝੱਲਣੇ ਪੈਂਦੇ ਹਨ, ਕਿਉਂਕਿ ਬਿਜਲੀ ਘਟਦੀ ਵੱਧਦੀ ਰਹਿੰਦੀ ਹੈ ਤੇ ਜਦੋਂ ਇੱਕਦਮ ਲਾਈਟ ਵੱਧ ਆ ਜਾਂਦੀ ਹੈ ਤਾਂ ਮੋਟਰਾਂ, ਇਨਵਰਟਰ, ਟੀਵੀ ਅਤੇ ਹੋਰ ਬਿਜਲੀ ਦੇ ਉਪਕਰਨ ਸੜ ਜਾਂਦੇ ਹਨ। ਗੁਰਦਾਸਪੁਰ ਤੋਂ ਰੋਹਿਤ ਗੁਪਤਾ ਦੀ ਰਿਪੋਰਟ।
ਅਸੀਂ ਦੋ ਸਾਲ ਤੋਂ ਤਕਰੀਬਨ ਇੱਥੇ ਰਹਿ ਰਹੇ ਹਾਂ ਆ ਕੇ, ਤੇ ਇਹ ਐਚ ਆਰ ਏ ਕਲੋਨੀ ਹੈ ਤੇ ਇੱਥੇ ਪਾਣੀ ਦੀ ਪ੍ਰੋਬਲਮ ਹੈ, ਇੱਥੇ ਜਿਹੜੀ ਸੀਵਰੇਜ ਦੀ ਪ੍ਰੋਬਲਮ ਹੈ, ਗਲੀਆਂ ਨਹੀਂ ਇੱਥੇ ਬਣੀਆਂ ਹੋਈਆਂ ਤੇ ਇੰਨੀ ਜ਼ਿਆਦਾ ਮੁਸ਼ਕਲ ਆ ਰਹੀ ਹੈ ਕਿ ਅਸੀਂ ਇੱਥੇ ਰਹਿ ਨਹੀਂ ਪਾ ਰਹੇ ਹੁਣ। ਬਹੁਤ ਹੀ ਜ਼ਿਆਦਾ ਜਿਹੜੇ ਪਾਣੀ ਦੀ ਇੰਨੀ ਪ੍ਰੋਬਲਮ ਆ ਕਿ ਅਸੀਂ ਲੰਘ ਨਹੀਂ ਸਕਦੇ। ਬੱਚਿਆਂ ਨੂੰ ਸਕੂਲ ਛੱਡਣ ਜਾਣਾ, ਲੈਣ ਜਾਣਾ ਆ, ਅਸੀਂ ਇੱਥੇ ਪੈਦਲ ਨਹੀਂ ਜਾ ਸਕਦੇ। ਇੰਨੀ ਜ਼ਿਆਦਾ ਗਲੀ ਜਿਹੜੀ ਆ ਸਾਡੀ ਖਰਾਬ ਹੋਈ ਦੀ ਆ। ਕਲੋਨੀ ਪੂਰੀ ਦੇ ਵਿੱਚ ਹੀ ਪਾਣੀ ਦਾ ਬਹੁਤ ਜ਼ਿਆਦਾ, ਸੀਵਰੇਜ ਦਾ ਪਾਣੀ ਜਿਹੜਾ ਬਾਹਰ ਆ ਰਿਹਾ ਆ, ਓਵਰਫਲੋ ਹੋ ਕੇ ਸਾਰਾ ਅੰਦਰ ਆਉਂਦਾ ਆ। ਈਵਨ ਪਿਛਲੇ ਸਾਲ ਸਾਡੀ ਗਲੀ ਦੇ, ਸਾਡੇ ਘਰ ਦੇ ਅੰਦਰ ਵੀ ਓਵਰਫਲੋ ਹੋਇਆ, ਅੰਦਰ ਆਇਆ ਪਾਣੀ, ਜਿਹਦੇ ਕਰਕੇ ਅਸੀਂ ਖੁਦ ਆ ਕੇ ਅੱਗੇ ਹੋ ਕੇ ਪਾਈਪ ਪਵਾਈ ਆ। ਅੱਗੇ ਹੋ ਕੇ ਤਿੰਨ ਚਾਰ ਘਰਾਂ ਨੇ ਰਲ ਕੇ ਪਾਈਪ ਪਵਾਈ ਤੇ ਫਿਰ ਇਹਦਾ ਹੱਲ ਕੀਤਾ, ਲੇਕਿਨ ਫਿਰ ਇੱਥੋਂ ਵੀ ਬਲੋਕ ਹੋ ਰਿਹਾ, ਜਿਹਦੇ ਕਰਕੇ ਸਾਡਾ ਸਾਰਾ ਰਸਤਾ ਜਿਹੜਾ ਹੈ ਸਾਰਾ ਬੰਦ ਹੋਇਆ ਪਿਆ। ਤੇ ਇਹ ਹੁਣ ਸਰਕਾਰ ਟਰਾਂਸਫਾਰਮਰ ਦੀ ਵੀ ਪ੍ਰੋਬਲਮ ਹੈ, ਬਿਜਲੀ ਦੀ ਵੀ ਪ੍ਰੋਬਲਮ ਆ ਇੱਥੇ ਹੈਗੀ ਆ ਕਿ ਅਹ, ਬਹੁਤ ਲੋ ਵੋਲਟੇਜ ਹੁੰਦੀ ਹੈ, ਫਲਕਚੁਏਟ ਹੁੰਦੀ ਹੈ, ਸਾਰੀ ਅਹ, ਚੀਜ਼ਾਂ ਖਰਾਬ ਹੋਣ ਦਾ ਡਰ ਰਹਿੰਦਾ ਆ ਕਿ ਕੋਈ ਹੋ ਨਾ ਜਾਏ ਕੁਛ ਵੀ।
ਜੀ ਇਕੱਠੇ ਹੋਏ ਆ ਇਸੇ ਵਾਸਤੇ, ਸਾਰਾ ਇਹਨਾਂ ਦੀ ਵਿਚਾਰਿਆਂ ਦੀ ਮੁਸੀਬਤ ਹੈਗੀ ਹੈ। ਇਹਦੇ ਮਾਲਕ ਜਿਹੜੇ ਵੇਚ ਕੇ ਅਹ, ਕ੍ਰਿਸ਼ਨਾ ਮੂਰਤੀ, ਅਗਰਵਾਲ ਵਗੈਰਾ ਜਿਹੜੇ ਬੰਦੇ ਹੈਗੇ ਨੇ, ਜਿਹੜੇ ਹੀਰਾ ਮਣੀ ਕਹਿੰਦੇ ਆ, ਇਹਨਾਂ ਨੇ ਪਲਾਟ ਤੇ ਸਾਰੇ ਵੇਚਤੇ ਹੈਗੇ ਆ, ਪਰ ਇਹਨਾਂ ਨੂੰ ਫੈਸਿਲਿਟੀਆਂ ਅੱਗੇ ਵੇਖਿਆ ਨਹੀਂ ਵੀ ਸਾਡੀ ਕਲੋਨੀ ਦਾ ਕੀ ਬਣਦਾ ਪਿਆ ਵਾ, ਤੇ ਨਾ ਹੀ ਹੁਣ ਅੱਗੇ ਉਹ ਫੈਸਿਲਿਟੀਆਂ ਆਉਣ ਦੇਣ ਡਏ ਆ। ਨਾ ਬੱਤੀ ਲਾਈਟ ਆਉਣ ਦੀ ਵੀ ਹੈ, ਨਾ ਟਰਾਂਸਫਾਰਮਰ, ਨਾ ਸੀਵਰੇਜ ਕੋਈ। ਸਾਰੇ ਆਪਣੇ ਲੈਵਲ ਤੇ ਇਹੀ ਕੰਮ ਕਰਦੇ ਪਏ ਆ। ਮਤਲਬ ਕਿ ਸਰਕਾਰ ਵੱਲੋਂ ਸਾਨੂੰ ਇਹ ਮੰਗ ਹੈ ਕਿ ਸ- ਸਾਨੂੰ ਜੇ ਬੁਨਿਆਦੀ ਸਹੂਲਤ ਸਹੂਲਤਾਂ ਹੈਗੀਆਂ ਨੇ, ਇਹ ਤੇ ਸਾਨੂੰ ਪ੍ਰੋਵਾਈਡ ਕੀਤੀਆਂ ਜਾਣ।
ਮਤਲਬ ਕਿ ਇੱਕ ਰਹਿਣ ਜੋਗਾ ਕੀ ਚਾਹੀਦਾ ਬੰਦੇ ਨੂੰ? ਸਾਫ਼ ਸਫਾਈ ਚਾਹੀਦੀ ਹੁੰਦੀ ਹੈ, ਲਾਈਟ ਚਾਹੀਦੀ ਹੁੰਦੀ ਹੈ, ਹਵਾ ਪਾਣੀ ਚਾਹੀਦਾ ਹੁੰਦਾ। ਜੇ ਇਹੀ ਚੀਜ਼ਾਂ ਤੋਂ ਵਾਂਝਾ ਵਾ ਤੇ ਫਿਰ ਉਹਨੂੰ ਅਹ, ਰਹਿਣ ਦਾ ਫਰਕ ਕੀ? ਇੰਨੇ ਇੰਨੇ ਪੈਸੇ ਲਾ ਕੇ ਤੇ ਫਿਰ ਉਹ ਉੱਥੇ ਦਾ ਉੱਥੇ ਹੀ ਬੈਠਾ ਵਾ ਉਹਦੇ ਨਾਲ।
ਕਿੰਨੇ ਸਾਲ ਤੋਂ ਇੱਥੇ ਰਹਿ ਰਹੇ ਤੁਸੀਂ?
ਮੈਂ ਸਾਡੇ ਤੇ ਪੰਜ ਸਾਲ ਹੋ ਗਏ।
ਸਾਡਾ ਕੋਈ ਵਿਕਾਸ ਨਹੀਂ ਹੋਇਆ?
ਅਜੇ ਸਾਡੇ ਵਿਕਾਸ ਕੋਈ ਨਹੀਂ, ਸੜਕਾਂ ਜਿਹੜੀਆਂ ਹੈਗੀਆਂ ਸੀ ਉਹ ਵੀ ਟੁੱਟ ਗਈਆਂ।
ਆਪ ਹੀ ਪੈਸੇ ਲਾ ਕੇ ਕੁਛ ਨਾ ਕੁਛ
ਜੋ ਵੀ ਅਸੀਂ ਕਰਾ ਰਹੇ ਆ,
ਆਪ ਹੀ ਪੈਸੇ
ਕਰਦੇ ਪਏ ਆ, ਆਪ ਪੈਸੇ
ਕਨੈਕਸ਼ਨ ਕਰਕੇ ਆਪਾਂ
ਲਾ ਕੇ
ਲਾ ਕੇ ਕਰਦੇ ਪਏ ਆ।
ਕਰ ਰਹੇ ਆ।
ਆਪੇ ਸੀਵਰੇਜ ਠੀਕ ਕਰਵਾਉਂਦੇ ਆ, ਆਪੇ ਹੀ ਆਪੇ ਹੀ ਇਹੀ ਪ- ਟੈਲਾਂ ਲਵਾ ਕੇ ਆਪਣੇ ਆਪਣੇ ਬ- ਬੂਹੇ ਬ- ਬ- ਠੀਕ ਕਰਨ ਦੇ ਆ।
ਦੇਖੋ, ਸੀਵਰੇਜ ਦੀ ਪ੍ਰੋਬਲਮ ਹੁੰਦੀ ਹੈ, ਪੈਸੇ ਦੇ ਕੇ ਆਪਾਂ ਆਪ ਕਰਾਉਂਦੇ ਆ।
ਇਹਦੇ ਟੋਏ ਟੋਏ ਪਏ ਆ ਸੜਕਾਂ ਦੇ, ਬ- ਉੱਡ ਉੱਡ ਗਈ ਦੀਆਂ ਸੜਕਾਂ।
ਕਰਮ ਵਾਲੇ ਘਰ ਹੀ ਆ, ਇੰਨੀ ਕੁ ਗੰਦਗੀ ਆ ਕਿ ਗਰਮੀਆਂ 'ਚ ਬਹੁਤ ਕਰਮ ਵਾਲੇ ਘਰ ਹੀ ਨੇ ਜਿਹੜੇ ਜਿਨ੍ਹਾਂ 'ਚੋਂ ਸੱਪ ਨਹੀਂ ਨਿਕਲਦੇ, ਨਹੀਂ ਤੇ ਮੋਸਟਲੀ ਸਾਰਿਆਂ ਦੇ ਘਰਾਂ 'ਚ ਮਤਲਬ ਕਦੀ ਉੱਥੇ ਸੱਪ ਨਿਕਲ ਗਿਆ, ਕਦੀ ਉੱਥੇ ਨਿਕਲ ਗਿਆ।
ਜਿਨ੍ਹਾਂ ਦੇ ਆ ਆਪਣੇ ਨੇ।
ਠੀਕ ਹੈ ਜੀ। ਤੇ ਆਪਾਂ ਗੱਲ ਕਰੀਏ ਇਹੀ ਗੰਦਗੀ ਦੀ, ਤੇ ਇੱਥੋਂ ਬੱਚੇ ਜਿਹੜੇ ਆ ਸਕੂਲ ਨਹੀਂ ਜਾ ਸਕਦੇ। ਇੱਕ ਦਿਨ ਇਹਨਾਂ ਦੀ ਸਾਡੇ ਗੁਆਂਢੀਆਂ ਦੀ ਬੇਟੀ ਸੀਗੀ, ਉਹ ਮਤਲਬ ਆਪਾਂ ਗੱਲ ਕਰੀਏ ਤੇ ਇੱਟ ਤੇ ਪੈਰ ਰੱਖ ਕੇ ਨਿਕਲਣ ਲੱਗੀ ਆ, ਉਹ ਡਿੱਗ ਗਈ ਸੀਗੀ। ਸੋ ਇਸ ਕਰਕੇ ਮਤਲਬ ਕਿਸੇ ਨੂੰ ਵੀ ਸੱਟ ਲੱਗਣ ਦੀ ਪ੍ਰੋਬਲਮ ਹੈ, ਬਿਮਾਰੀਆਂ ਨੂੰ, ਡੇਂਗੂ ਨੂੰ ਸੱਦਾ ਦਿੱਤਾ ਜਾ ਰਿਹਾ। ਮੇਨ ਪ੍ਰੋਬਲਮ ਸਰਕਾਰ ਨੂੰ, ਪ੍ਰਸ਼ਾਸਨ ਨੂੰ ਇਹੀ ਕਰਾਂਗੇ ਕਿ ਜੋ ਵੀ ਹੈਗਾ ਆ ਇਹਦਾ ਮਤਲਬ ਸੀਵਰੇਜ ਦਾ ਹੱਲ ਕੀਤਾ ਜਾਵੇ, ਤਾਂ ਜੋ ਜਿਹੜੀ ਹੈ ਲੋਕਾਂ ਨੂੰ ਸਮੱਸਿਆ ਆ ਰਹੀ ਹੈ ਇਹਦੇ ਤੋਂ ਮਤਲਬ ਬਚਿਆ ਜਾ ਸਕੇ। ਤੇ ਜਿਹੜੇ ਮਤਲਬ ਪਲਾਟ ਖਾਲੀ ਪਏ ਨੇ, ਸਰਕਾਰ ਇਹਨਾਂ ਨੂੰ ਵੀ ਜਿਹੜੀ ਹੈ ਲੈਟਰ ਕੱਢੇ, ਜਾਂ ਤੇ ਇਹਨੂੰ ਡਿਵੈਲਪ ਕਰ ਲੈਣ ਤੇ ਜਾਂ ਇਹਨਾਂ ਨੂੰ ਚਾਰਜੇਸ ਲਗਾਏ ਜਾਣ ਕਿ ਇਹਨਾਂ ਨੂੰ ਜਿਹੜਾ ਟਾਈਮ ਦਿੱਤਾ ਜਾਏ, ਇੰਨੇ ਦੇ ਵਿੱਚ ਵਿੱਚ ਜਿਹੜੇ ਆ ਆਪਣੇ ਪਲਾਟ ਕਵਰ ਕਰਕੇ ਬਣਾਏ ਜਾਣ, ਤਾਂ ਹੀ ਇਹ ਕਲੋਨੀ ਦਾ ਸੁਧਾਰ ਹੋ ਸਕਦਾ, ਅਦਰਵਾਈਜ਼ ਜਿਹੜਾ ਆ ਇਹ ਪ੍ਰੋਬਲਮ ਆ।
ਤਕਰੀਬਨ ਇਸ ਕਲੋਨੀ ਦੇ ਵਿੱਚ ਚਾਲੀ ਤੋਂ ਪੰਜਾਹ ਘਰ ਆ ਤੇ ਟਰਾਂਸਫਾਰਮ ਕੋਈ ਨਹੀਂ ਹੈਗਾ। ਟਰਾਂਸਫਾਰਮ ਜਿਹੜਾ ਲਾਈਟ ਆ ਰਹੀ ਹੈ ਪਿੱਛੇ ਬੰਦਾ ਬਹਾਦਰ ਕਲੋਨੀ ਤੋਂ ਆ ਰਹੀ ਹੈ, ਇੱਥੋਂ ਤੱਕ ਆਉਂਦੇ ਬਿਲਕੁਲ ਡਿਮ ਹੋ ਜਾਂਦੀ ਲਾਈਟ। ਗਰਮੀਆਂ ਦੇ ਵਿੱਚ ਤੇ ਇੰਨੀ ਮੁਸ਼ਕਲ ਹੁੰਦੀ ਕਿ ਏਸੀ ਤੇ ਚੱਲਦੇ ਨਹੀਂ, ਤੇ ਰਾਤ ਨੂੰ ਲਾਈਟਾਂ ਵੀ ਜਿਹੜੀਆਂ ਅਪ ਡਾਊਨ ਹੁੰਦੀਆਂ ਰਹਿੰਦੀਆਂ। ਕਿਸੇ ਵੇਲੇ ਵੀ ਕੋਈ ਕਈ ਚੀਜ਼ਾਂ ਸੜ ਗਈਆਂ। ਇਸ ਵਾਰ ਸਾਡਾ ਇਨਵਰਟਰ ਵੀ ਜਿਹੜਾ ਸੜ ਗਿਆ ਸੀ ਤੇ ਉਹਦਾ ਐਕਸਟਰਾ ਖਰਚਾ। ਹਰ ਚੀਜ਼ ਘਰ ਦੇ ਵਿੱਚ ਕੋਈ ਨਾ ਕੋਈ ਪ੍ਰੋਬਲਮ, ਬਿਜਲੀ ਦੀ, ਲਾਈਟ ਦੀ, ਤੇ ਰਾਤ ਨੂੰ ਪੜ੍ਹਨਾ ਹੁੰਦਾ ਸੀ ਬੱਚਿਆਂ ਨੂੰ, ਉਹ ਔਖ ਔਖ ਹੁੰਦੀ ਸੀ। ਤੇ ਬਾਕੀ ਜਿਹੜਾ ਇਹ ਸੀਵਰੇਜ ਵਿੱਚ ਬਹਿਰਾਮਪੁਰ ਰੋਡ ਤੇ ਐਚ ਆਰ ਏ ਕਲੋਨੀ, ਜਿਹੜੇ ਐਚ ਆਰ ਏ ਸਕੂਲ ਆ, ਉਧਰ ਨੂੰ ਪਾਣੀ ਦਾ ਵਹਾਅ ਆ, ਪਰ ਅੱਗੋਂ ਸੀਵਰੇਜ ਸਾਰਾ ਬਹਿ ਗਿਆ ਹੋਇਆ, ਜਿਹਦੇ ਨਾਲ ਪਾਣੀ ਦਾ ਪ੍ਰੈਸ਼ਰ ਜਿਹੜਾ ਬੈਕ ਮਾਰ ਰਿਹਾ। ਸੀਵਰੇਜ ਸਾਰੇ ਜਿਹੜੇ ਆ ਛੋਟੀਆਂ ਪਾਈਪਾਂ ਪਈਆਂ ਤੇ ਪਾਣੀ ਜਿਹੜਾ ਬਾਹਰ ਆ ਰਿਹਾ। ਇਹ ਕਲੋਨੀ ਜਿਹੜੇ ਸੀ ਉਹ ਅ, ਕੱਟ ਕੇ ਤੇ ਚਲ ਗਏ। ਜਦੋਂ ਉਹਨਾਂ ਨੇ ਕਲੋਨੀ ਸ਼ੁ- ਕੱਟ ਕੱਟਣੀ ਸੀ, ਉਦੋਂ ਉਹਨਾਂ ਨੇ ਲਿਖਤਾ ਵੀ ਪੁੱਡਾ ਅਪਰੂਵਡ ਆ ਕਲੋਨੀ। ਲੋਕਾਂ ਨੇ ਪਲਾਟ ਲੈ ਲਏ, ਪੈਸੇ ਲਾ ਲਏ, ਇੰਨੇ ਇੰਨੇ ਪੈਸੇ ਲਾ ਕੇ ਘਰ ਬਣਾ ਲਏ, ਤੇ ਹੁਣ ਬਾਅਦ ਚੋਂ ਪਤਾ ਲੱਗ ਰਿਹਾ ਵੀ ਇਹ ਕਲੋਨੀ ਜਿਹੜੀ ਅਨਆਥੋਰਾਈਜ਼ ਆ। ਅਸੀਂ ਜਦੋਂ ਬਿਜਲੀ ਦਾ ਕਨੈਕਸ਼ਨ ਲੈਣਾ ਸੀ, ਉਦੋਂ ਹੀ ਘੱਟੋ ਘੱਟ ਅਸੀਂ ਪੰਜਾਹ ਫੇਰੇ ਮਾਰੇ ਉੱਥੇ ਜਾ ਕੇ। ਕਹਿੰਦੇ ਐਨਓਸੀ ਤੋਂ ਬਗੈਰ ਤੁਹਾਨੂੰ ਕਨੈਕਸ਼ਨ ਨਹੀਂ ਮਿਲਣਾ। ਜੇ ਐਨਓਸੀ ਲੈਣ ਗਏ, ਕਹਿੰਦੇ ਵੀ ਐਨਓਸੀ ਤੁਹਾਨੂੰ ਮਿਲਣੀ ਨਹੀਂ ਹੈ ਤੇ ਇਹ ਜਿਹੜਾ ਤੁਹਾਡੀ ਆਥੋਰਾਈਜ਼ ਅਨਆਥੋਰਾਈਜ਼ ਕਲੋਨੀ ਹੈ, ਤੁਹਾਨੂੰ ਕਨੈਕਸ਼ਨ ਨਹੀਂ ਮਿਲਣੇ। ਫਿਰ ਕਿਸੇ ਤਰੀਕੇ ਨਾਲ ਅਸੀਂ ਕਨੈਕਸ਼ਨ ਲਿਆ। ਇੱਥੋਂ ਤੱਕ ਕਿ ਮੈਂ ਸੀਵਰੇਜ ਦਾ ਕਨੈਕਸ਼ਨ ਵੀ ਪਿਛਲੇ ਡੇਢ ਸਾਲ ਤੋਂ ਲਿਆ ਹੈਗਾ,
ਕ੍ਰਿਸ਼ਨਾ ਮੂਰਤੀ ਅਗਰਵਾਲ ਦਾ ਨਾਮ।
ਕਿਉਂਕਿ ਜੇ ਸੀਵਰੇਜ ਦਾ ਕਨੈਕਸ਼ਨ ਸਰਕਾਰ ਦੇ ਰਹੀ ਹੈ ਤੇ ਫਿਰ ਕੰਮ ਕਿਉਂ ਨਹੀਂ ਕਰ ਰਹੀ?